ਮੈਂ ਮਨਮੀਤ ਸਿੰਘ ਚਾਵਲਾ, ਮੈਂ ਵਾਰਡ ਨੰਬਰ 24 ਦਾ BJP ਦਾ ਉਮੀਦਵਾਰ ਹਾਂ। ਕਮਲ ਦਾ ਚੋਣ ਨਿਸ਼ਾਨ ਮੇਰਾ ਚੁਣਾਵ ਚਿੰਨ੍ਹ ਹੈ। ਆਪ ਜੀ ਅੱਗੇ ਬੇਨਤੀ ਹੈ, ਆਉਣ ਵਾਲੀ 21 ਤਰੀਕ ਨੂੰ ਕਮਲ ਦੇ ਚੋਣ ਨਿਸ਼ਾਨ 'ਤੇ ਵੋਟਾਂ ਪਾ ਕੇ ਕਾਮਯਾਬ ਕਰੋ। ਮੇਰੀ ਕਾਮਯਾਬੀ ਆਪ ਜੀ ਦੀ ਕਾਮਯਾਬੀ ਹੋਵੇਗੀ। ਮੈਂ ਪਿਛਲੇ ਲਗਭਗ 20 ਸਾਲਾਂ ਤੋਂ GK estate ਦੇ ਵਿੱਚ ਮੈਂ ਰਹਿ ਰਿਹਾ ਹਾਂ। ਮੇਰਾ ਆਫਿਸ ਵੀ ਚੰਡੀਗੜ੍ਹ ਰੋਡ 'ਤੇ GK estate ਦੇ ਕੋਲ ਨਜ਼ਦੀਕ ਹੀ ਹੈ। ਆਪ ਕਦੀ ਵੀ ਮੇਰੇ ਕੋਲ ਆ ਕੇ ਆਪਣਾ ਕੰਮ ਕਰਾ ਸਕਦੇ ਹੋ। ਕੋਈ ਵੀ ਦਿੱਕਤ ਪਰੇਸ਼ਾਨੀ ਆਉਣ ਦੀ ਨੌਬਤ ਨਹੀਂ ਹੈ। ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ, ਅਤੀ ਵਿਸ਼ਵਾਸ ਦੇ ਨਾਲ, ਕਿ ਮੈਂ ਆਪ ਜੀ ਦਾ ਕੰਮ ਕਰਾਂਗਾ। ਮੈਨੂੰ ਇੱਕ ਮੌਕਾ ਦਿਓ ਤਾਂ ਕਿ ਆਪ ਜੀ ਨੂੰ ਅੱਜ ਤੱਕ ਜਿਹੜੇ ਵੀ ਕੈਂਡੀਡੇਟ ਆਏ ਹੋਣਗੇ ਜਾਂ ਕੋਈ ਪਾਰਟੀ ਆਈ ਹੋਏਗੀ, ਉਹਨੇ ਅਨੇਕਾਂ ਵਾਅਦੇ ਕੀਤੇ ਹੋਣਗੇ, ਲੇਕਿਨ ਹੁਣ ਤੁਹਾਨੂੰ ਇੱਕ ਮੌਕਾ ਹੈ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਦਾ, ਆਪਣੇ ਆਪ ਨੂੰ ਜਿਤਾਉਣ ਦਾ, ਮੈਨੂੰ ਜਿਤਾਉਣ ਦਾ ਅਤੇ ਆਪਣੇ ਕੰਮ ਲੈਣ ਦਾ। ਧੰਨਵਾਦ।